ਮਾਮਲਾ ਅਮਰਸਰ ਦੇ ਕੈਟ ਇਲਾਕੇ ਤੋਂ ਸਾਹਮਣੇ ਆਇਆ ਜਿੱਥੇ ਅੱਜ ਲਤੀਪੁਰਾ ਵਾਲਾ ਮਾਹੌਲ ਉੱਥੇ ਬਣਿਆ ਹੋਇਆ ਇੱਕ ਪਾਸੇ ਚਾਰ ਪੀੜ੍ਹੀਆਂ ਤੋਂ ਲੋਕ ਇੱਥੇ ਵਸੇ ਹੋਏ ਹਨ ਅਤੇ ਪ੍ਰਸ਼ਾਸਨ ਦੇ ਧੱਕੇ ਦੇ ਖਿਲਾਫ ਜਮ ਕੇ ਸੰਘਰਸ਼ ਕਰ ਰਹੇ ਹਨ ਅਤੇ ਹਾਈ ਕੋਰਟ ਦਾ ਸਟੇਲ ਲੈ ਕੇ ਬੈਠੇ ਹਨ ਜਿਸ ਦੀ ਤਾਰੀਖ ਕੱਲ ਦੀ ਦੱਸੀ ਜਾ ਰਹੀ ਹੈ ਪਰ ਅੱਜ ਤਾਰੀਖ ਤੋਂ ਪਹਿਲਾਂ ਪੁਲਿਸ ਪ੍ਰਸ਼ਾਸਨ ਅਮਲੇ ਦੇ ਨਾਲ ਇਨ੍ਹਾਂ ਸਰਵੰਟ ਕੁਆਟਰਾਂ ਨੂੰ ਖਾਲੀ ਕਰਵਾਉਣ ਦੇ ਲਈ ਪਹੁੰਚ ਚੁੱਕਿਆ ਹੈ ਅਤੇ ਜਿਸ ਬੰਦੀ ਪੀੜ ਤੋਂ ਲੋਕ ਪ੍ਰਸ਼ਾਸਨ ਦੇ ਅੱਗੇ ਡਟ ਕੇ ਖੜੇ ਹੋਏ ਹਨ ਇਸ ਬੰਦੀ ਚਾਰ ਪੀੜੀਆਂ ਤੋਂ ਰਹਿ ਰਹੇ ਲੋਕਾਂ ਨੇ ਦੱਸਿਆ ਕਿ ਉਹਨਾਂ ਦੀ ਚੌਥੀ ਪੀੜੀ ਇੱਥੇ ਜੋ ਸਰਵੰਟ ਕੁਆਟਰ ਬਣੇ ਹੋਏ ਹਨ ਉਹਨਾਂ ਦੇ ਵਿੱਚ ਰਹਿ ਰਹੀ ਹੈ ਅਤੇ ਹੁਣ ਪੁਲਿਸ ਪ੍ਰਸ਼ਾਸਨ ਅਤੇ ਆਰਮੀ ਦੀ ਝੁੱਠੀ ਸੁਪਰੀਮ ਕੋਰਟ ਦੇ ਵਿੱਚ ਪਾਈ ਗਈ ਅਪੀਲ ਤੋਂ ਬਾਅਦ ਹੁਣ ਇਹਨਾਂ ਨੂੰ ਇੱਥੋਂ ਨਿਕਲਣ ਦੇ ਆਦੇਸ਼ ਜਾਰੀ ਕਰ ਦਿੱਤੇ ਗਏ ਹਨ। 9 ਨੰਬਰ ਦੇ ਵਿੱਚ ਰਹਿੰਦੇ ਆ ਤੁਹਾਡੇ ਸੱਸ ਸੋਰੇ ਦੇ ਟਾਈਮ ਦੇ ਹੈਗੇ ਆ ਤੇ ਸਾਡੀ ਚੌਥੀ ਪੀੜੀ ਚਲਦੀ ਪਈ ਹੈ। ਠੀਕ ਹੈ ਅਸੀਂ ਇਹ ਜਗ੍ਹਾ ਖਾਲੀ ਕਰਕੇ ਅਸੀਂ ਕਿਤੇ ਨਹੀਂ ਜਾ ਸਕਦੇ ਭਾਵੇਂ ਸਾਨੂੰ ਇੱਥੇ ਮਰਨਾ ਪਿਆ ਹੈ ਤੇ ਮਰ ਵੀ ਜਾਵਾਂ ਇਧਰ ਹੀ ਦਵਾ ਦਿਓ ਮਾਰਮੂ ਤੇ ਆਪ ਵੀ ਆਪਣਾ ਇੱਥੇ ਸੱਪਾ ਪਾ ਲਓ ਬੈਠ ਕੇ ਅੱਬਾ ਕਿੱਧਰ ਜਾਣਗੇ ਅਸੀਂ ਇੱਥੇ ਤੇ ਸਾਲ ਹੋ ਗਏ ਮਾਰ ਕੋ ਇਧਰ ਰਹਤੇ ਹੋਏ ਅੱਜ ਇਹ ਸਾਰੇ ਇਕੱਠੇ ਹੋ ਕੇ ਆਏ ਆ ਇਹ ਡੰਡੇ ਵਗੈਰਾ ਸਭ ਲੈ ਕੇ ਆਏ ਕਿ ਕੀ ਕਰਨਾ ਇਨੋ ਨੇ ਹਮਾਰੇ ਸਾਥ ਬਤਾਓ ਇਤਨੀ ਜਨਤਾ ਰਹਤੀ ਹੈ ਇਹ ਸਭ ਕੋ ਯਹੀ ਮਾਰ ਕੇ ਦਵਾ ਦਿਓ ਫਿਰ ਆਪ ਆ ਕੇ ਯਹਾਂ ਪਰ ਜੈਸੇ ਮਰਜੀ ਰੋ ہم نے یہاں سے کہیں نہیں جانا چار دن نہیں ہم یہاں سے کہیں نہیں جائیں گے جو مرضی انہوں نے کرنا ہے کر لو ہم بہت بہت سالوں سے رہ رہے ہیں پانچ 10 سال کی بات نہیں 70 78 80 سالوں سے یہاں پہ لوگ رہ رہے ہیں کِتھے رہندے جے کی گل ہوئی ہے کینٹ جے رہندے ستر بازار ہا کی گل ہوئی ہے اج اج وہ ٹان آ رہے ہیں فوجیاں نے ٹائم ਦਿੱتا ہوا سی پولیس والے ٹان آ رہے ہیں آئے بھی ہے ਇਸੇ ਸਾਰੇ ਦੇਖੀ 19 ਨੰਬਰ ਇਹ ਅੱਜ ਖਾਲੀ ਕੀਤਾ ਜਾਏਗਾ ਤੁਹਾਡੇ ਵੱਲੋਂ ਜਾਂ ਨਹੀਂ ਕੀਤਾ ਜਾਏਗਾ ਇੱਥੇ ਪਰਮੇਸ਼ਰ ਗਾੜੀ ਦਵਾ ਕੀਤੀ ਵੀ ਨਾ ਕੀਤਾ ਜਾਵੇ ਖਾਲੀ ਵੀ ਗਰੀਬ ਇੱਥੇ ਰਹਿਣ ਸਾਡੇ ਦਾਦੇ ਪੜਦਾਦੇ ਖਾਲੀ ਕਰਾਂਦੇ ਤੇ ਫਿਰ ਕੀ ਕਰੋਗੇ ਅਗਲਾ ਸਟੈਪ ਮੈਂ ਅਗਲਾ ਸਟੈਪ ਵੇਖੂੰਗਾ ਹਾਂ ਜੀ ਯਕਸ਼ਿੰ ਕਰਾਂਗੇ ਖਾਲੀ ਮੇਰਾ ਨਾਮ ਸੁਪਨਾ ਪੱਟੀ ਹੈ ਜੀ ਅੱਜ ਕੀ ਮਸਲਾ ਸਾਰਾ ਜਿਹੜਾ ਇਹ ਮਸਲਾ ਇਹ ਆ ਕਿ ਕਾਫੀ ਮਹੀਨਿਆਂ ਤੋਂ ਇਹਨਾਂ ਨੂੰ ਆਰਮੀ ਵਾਲੇ ਬੜੇ ਪਰੇਸ਼ਾਨ ਕਰਦੇ ਆ ਪਰ ਵਟਿਆ ਕੀ ਇਹਨਾਂ ਨੇ ਵੀ ਸਟੇ ਦਾ ਕੇਸ ਲਗਾਇਆ ਆ ਕੱਲ ਇਹਨਾਂ ਦੀ ਹਾਈ ਕੋਰਟ ਦੇ ਵਿੱਚ ਤਰੀਕ ਹੈ ਤੇ ਇਸ ਕਰਕੇ ਅੱਜ ਉਹਨਾਂ ਨੇ ਇਹ ਸੋਚਿਆ ਆ ਕਿ ਵੀ ਅਸੀਂ ਅੱਜ ਇਹ ਢਾ ਦਈਏ ਇਹਨਾਂ ਦੇ ਬਣੇ ਹੋ ਤੇ ਲਿਕਨੇ ਤੇ 60 60 70 70 ਸਾਲ ਤੋਂ ਇੱਥੇ ਰਹਿ ਰਹੇ ਇਹਨਾਂ ਕੋ ਪਾਣੀ ਦਾ ਬਿੱਲ ਬਿਜਲੀ ਦਾ ਬਿੱਲ ਹਰ ਇੱਕ ਇਹਨਾਂ ਕੋ ਆਈਡੀ ਇੱਥੇ ਦੀ ਹੈਗੀ ਦੇ ਫਿਰ ਕਹਿੰਦੇ ਕਿ ਨਾ ਅੱਜ ਖਾਲੀ ਕਰਾ ਕੇ ਜਾਵਾਂਗੇ ਕਿੱਥਾ ਜਾਏਗਾ ਤੁਹਾਡੇ ਕੋਲ ਤਾਂ ਐ ਨਹੀਂ ਹੋ ਸਕਦਾ ਜੀ ਖਾਲੀ ਕਰਾ ਕੇ ਨਹੀਂ ਜਾਣਗੇ ਤੇ ਇਹ ਗਰੀਬ ਲੋਕ ਕਿੱਥੇ ਜਾਣਗੇ ਇੱਥੇ ਕੀ ਹੋਗਾ ਤੁਹਾਡਾ ਅਗਲਾ ਸਟੈਪ ਜੋ ਵੀ ਹੋਏਗਾ ਉਹ ਫਿਰ ਵੇਖਿਆ ਜਾਏਗਾ ਮੇਰਾ ਨਾਮ ਜੀ ਵਰੁਨ ਥਰੀਨ ਆ ਮੈਂ सदर ਬਾਜ਼ਾਰ ਕੈਂਟ ਦਾ ਵਾਸੀ ਆ ਇੱਥੇ ਜੀ 19 ਨੰਬਰ ਕੋਠੀ ਆ ਜਿਹਦਾ ਪਿਛਲੇ ਕਾਫੀ ਸਮੇਂ ਤੋਂ ਕੈਂਟ ਬੋਰਡ ਆਰਮੀ ਨਾਲ ਡਿਸਪਿਊਟ ਚੱਲ ਰਿਹਾ ਸੀਗਾ ਦੀਵਾਨ ਚੰਦ ਪਸ਼ੋਰੀਏ ਦਾ ਜਿਹਦੇ ਨਾਮ ਤੇ ਇਹ ਕੋਠੀ ਆ ਇਹ 2019 ਚ ਵੀ ਇਹਨਾਂ ਨੇ ਇਦਾਂ ਹੀ ਪੁਲਿਸ ਪ੍ਰਸ਼ਾਸਨ ਨੇ ਤੇ ਆਰਮੀ ਨਾਲ ਨੇ ਧੱਕਾ ਕਰਨ ਦੀ ਕੋਸ਼ਿਸ਼ ਕੀਤੀ ਸੀ ਤੇ ਅਸੀਂ ਉੱਥੋਂ ਉਦੋਂ ਖੈਰਾ ਸਾਹਿਬ ਡੀਸੀ ਹੁੰਦੇ ਸੀਗੇ ਅਸੀਂ ਉਹਨਾਂ ਨੂੰ ਮਿਲ ਕੇ ਆਪਣਾ ਪੱਖ ਰੱਖਿਆ ਸੀਗਾ ਕਿ ਜਿਹੜੇ ਸੁਪਰੀਮ ਕੋਰਟ ਦੇ ਆਰਡਰ ਵਿਖਾਣਦੇ ਨੇ ਕਿ ਕੋਠੀ ਨੂੰ ਖਾਲੀ ਕਰਾਣ ਦੇ ਉਹ ਦੀਵਾਨ ਚੰਦ ਪਸ਼ੋਰੀਏ ਦੇ ਖਿਲਾਫ ਆ ਨਾ ਕਿ ਇੱਥੇ ਰਹਿਣ ਦੀ ਪਬਲਿਕ ਦੇ ਖਿਲਾਫ ਕਿਉਂਕਿ ਸੁਪਰੀਮ ਕੋਰਟ ਜੇ ਇੱਥੇ ਰਹਿਣ ਦੀ ਜਿਹੜੀ ਪਬਲਿਕ ਉਹ ਵਿਖਾਈ ਨਹੀਂ ਗਈ ਇੱਥੇ ਸਾਡੇ ਕੁਝ ਲੈਂਡ ਖਾਲੀ ਪਿਆ ਸੀਗਾ ਉਹਨੂੰ ਵਿਖਾ ਕੇ ਹੀ ਆਰਡਰ ਲੈ ਲਏ ਗਏ ਨੇ ਤੇ ਇਹ ਦੱਸਾਇਆ ਗਿਆ ਕਿ ਇਹ ਲੈਂਡ ਖਾਲੀ ਆ ਸਾਨੂੰ ਇਹਦਾ ਕਬਜ਼ਾ ਚਾਹੀਦਾ ਬਟ ਅਹੀ 0 ਡੀਸੀ ਸਾਹਿਬ ਨਾਲ ਸਾਰੀ ਗੱਲ ਦੱਸੀ ਡੀਸੀ ਸਾਹਿਬ ਨੂੰ ਡੀਸੀ ਸਾਹਿਬ ਨੇ ਵੀ ਇਹਨੂੰ ਗੰਭੀਰਤਾ ਨਾਲ ਰੈਂਦੇ ਹੋਏ ਸਾਨੂੰ ਉਹਦਾ ਆਸ਼ਵਾਸਨ ਦਿੱਤਾ ਸੀਗਾ ਕਿ ਤੁਹਾਡੀ ਗੱਲ ਉੱਪਰ ਤੱਕ ਪਹੁੰਚਾਣਗੇ ਤੁਹਾਨੂੰ ਇਥੋਂ ਕੱਢਿਆ ਨਹੀਂ ਜਾਏਗਾ ਬਟ ਉਸ ਤੋਂ ਬਾਅਦ ਫਿਰ 2023 ਚ ਦੁਬਾਰਾ ਇਹ ਇਨਸੀਡੈਂਟ ਹੁੰਦਾ ਤੇ ਉਦੋਂ ਵੀ ਜਿਹੜੇ ਹੁਣ ਦੇ ਡੀਸੀ ਸਾਹਿਬ ਨੇ ਉਹਨਾਂ ਨਾਲ ਗੱਲ ਹੁੰਦੀ ਹੈ ਤੇ ਉਹਨਾਂ ਨੇ ਵੀ ਇਹੀੋ ਚੀਜ਼ ਨੂੰ ਮਾਨਤਾ ਦਿੱਤੀ ਕਿ ਠੀਕ ਆ ਜੀ ਸੁਪਰੀਮ ਕੋਰਟ ਨੂੰ ਇਹੀੋ ਨਹੀਂ ਪਤਾ ਕਿ ਇੱਥੇ ਇਹਨੇ ਪਰਿਵਾਰ ਰਹਿੰਦੇ ਨੇ ਇਹਨੇ ਲੋਕੀ ਰਹਿੰਦੇ ਨੇ ਤੇ ਉਹਦੇ ਕਰਕੇ ਉਹਨਾਂ ਨੇ ਵੀ ਉਦੋਂ ਸਾਡੇ ਕੋ ਖਾਲੀ ਕਰਾਣ ਲਈ ਕੋਈ ਗੱਲ ਹੀ ਨਹੀਂ ਕੀਤੀ ਉਹਨਾਂ ਨੇ ਸਾਨੂੰ ਉਦੋਂ ਵੀ ਕਹਿਤਾ ਹੈਗਾ ਕੁਝ ਨਹੀਂ ਅੱਜ ਇਹ ਪੂਰੇ ਪੁਲਸਬਾਲਨਾ ਆਰਮੀ ਵਾਲੇ ਐਸਡੀਐਮ ਸਾਹਿਬ ਆਏ ਸੀਗੇ ਇੱਥੇ ਖਾਲੀ ਕਰਾਉਣ ਕਿਉਂਕਿ ਉਹਨਾਂ ਕੋ ਉਹੀ ਉਹ ਸੇਮ ਸੁਪਰੀਮ ਕੋਰਟ ਵਾਲੇ ਆਰਡਰ ਸੀਗੇ ਤੇ ਸੁਪਰੀਮ ਕੋਰਟ ਦੇ ਆਰਡਰਾਂ ਚ ਕਿਤੇ ਵੀ ਇੱਥੇ ਰਹਿਣ ਦੀ ਪਬਲਿਕ ਦਾ ਜ਼ਿਕਰ ਨਹੀਂ ਹੈਗਾ ਅਸੀਂ ਉਹਨਾਂ ਅੱਗੇ ਵੀ ਪ੍ਰਾਰਥਨਾ ਕੀਤੀ ਕਿ ਸਾਨੂੰ ਪਹਿਲਾਂ ਇਹ ਵਿਖਾਇਆ ਜਾਵੇ ਕਿ ਸੁਪਰੀਮ ਕੋਰਟ ਨੇ ਪਬਲਿਕ ਨੂੰ ਖਾਲੀ ਕਰਾਉਣ ਦੇ ਆਰਡਰ ਦਿੱਤੇ ਕਣੀ ਉਹਨਾਂ ਕੋ ਇਦਾਂ ਦਾ ਕੋਈ ਆਰਡਰ ਨਹੀਂ ਸੀਗਾ ਜਿਹਦੇ ਚ ਪਬਲਿਕ ਦਾ ਜ਼ਿਕਰ ਹੋਇਆ ਹੋਵੇ ਤੇ ਉਹਨਾਂ ਨੇ ਸਾਨੂੰ ਇਦਾਂ ਹੀ ਉਹਨਾਂ ਨੇ ਖਾਲੀ ਜਿਹੜੀ ਥਾਂਵ ਉਹਨੂੰ ਅਕਵਾਇਰ ਕਰਨ ਲੱਗੇ ਨੇ ਤੁਹਾਨੂੰ ਹੋਰ ਚ ਕੋਈ ਪ੍ਰੋਬਲਮ ਨਹੀਂ ਸੀਗੀ ਕਿਉਂਕਿ ਅਸੀਂ ਆਪਣੇ ਘਰ ਬਚਾਣੇ ਨੇ ਇਹ ਜਾਣ ਕੇ ਪ੍ਰਸ਼ਾਸ ਨਜਾਇਜ਼ ਆਰਡਰ ਲੈ ਕੇ ਆਇਆ ਜੀ ਤੇ ਤੁਹਾਡਾ ਹਾਈ ਕੋਰਟ ਚ ਕੇਸ ਫਾਈਲ ਹੋ ਚੁੱਕਾ ਤੁਹਾਡੇ ਵੱਲੋਂ ਵੀ ਉਹਦੀ ਵੀ ਤਰੀਕ ਆਉਣ ਵਾਲੀ ਹੈ ਅਸੀਂ ਜੋ ਵੀ ਰਿਜ਼ਲਟ ਹੋਏਗਾ ਆਪ ਜੀ ਨੂੰ ਬਹੁਤ ਜਲਦ ਦੱਸਾਂਗੇ ਭਾਜੀ 19 ਨੰਬਰ ਵਾਲਾ ਕੀ ਮਸਲਾ ਸਾਰਾ ਇਹ ਜੀ ਦੇਖੋ ਆਰਮੀ ਸੁਪਰੀਮ ਕੋਰਟ ਨੂੰ ਪਹਿਲਾਂ ਵੀ ਗੁੰਮਰਾਹ ਕਰਨ ਦੀ ਸੀਗੀ ਹੁਣ ਵੀ ਐਸਡੀਐਮ ਸਾਹਿਬ ਨੂੰ ਗੁੰਮਰਾਹ ਕਰ ਰਹੇ ਨੇ ਕਿ ਇਹ 19 A ਤੇ 19 ਨੰਬਰ ਕੋਠੀ ਅਲੱਗ-ਅਲੱਗ ਆ ਜਦ ਕਿ ਅਸੀਂ ਆਪਣੇ ਕਾਗਜ਼ ਪੇਸ਼ ਕੀਤੇ ਨੇ 1999 ਦੇ ਤੱਕ ਬਿੱਲ ਨੇ ਕਿ ਇਹ ਸਾਰੀ ਕੋਠੀ ਇੱਕੋ ਆ ਦੋ ਕੋਠੀਆਂ ਨਹੀਂ ਆ ਸਿਰਫ ਆਰਮੀ ਕਨਫਿਊਜ਼ਨ ਕ੍ਰੀਏਟ ਕਰਕੇ ਆਰਡਰਾਂ ਤੇ ਆਰਡਰ ਲਿਆ ਰਹੀ ਹੈ ਬਸ ਤਾਂ ਕੀ ਇਹਨਾਂ ਦੇ ਕਾਰਵਾਈ ਹੋਣੀ ਚਾਹੀਦੀ ਫਿਰ ਜਰੂਰ ਬਿਲਕੁਲ ਬਿਲਕੁਲ ਹੋਣੀ ਚਾਹੀਦੀ ਆ ਜੀ ਪਹਿਲਾਂ ਤੇ ਅਸੀਂ ਪ੍ਰਸ਼ਾਸਨ ਨੂੰ ਗੁਵਾਰ ਲਾਵਾਂਗੇ ਆਪਣੇ ਡੀ ਹਾਡੀ ਪਹੁੰਚ ਡੀਸੀ ਸਾਹਿਬਾਂ ਕਰ ਨੇ ਤੇ ਡੀਸੀ ਸਾਹਿਬ ਕੋ ਸਾਾਨੂੰ ਪੂਰੀ ਉਮੀਦ ਆ ਕਿ ਉਹ ਸਾਡੀ ਆਵਾਜ਼ ਉੱਪਰ ਤੱਕ ਪਹੁੰਚਾਣਗੇ ਕਿ ਇੱਥੇ ਜਿਹੜੀ ਪਬਲਿਕ ਆ ਉਹਨਾਂ ਨਾਲ ਬੇਇਨਸਾਫੀ ਨਾ ਹੋਵੇ ਜਿਹੜਾ ਖਾਲੀ ਲੈਂਡ ਆ ਨਾ ਉਹਦਾ ਕੋਈ ਮਤਲਬ ਨਹੀਂ ਹੈ ਮੇਰਾ ਨਾਮ ਰਾਤਾ ਹੈਗਾ ਇੱਥੇ ਆ ਜੀ ਚੌਥੇ ਦਿਨ ਆ ਜਾਂਦੇ ਆਰਮੀ ਵਾਲੇ ਹੈ ਇੰਨਾ ਤੰਗ ਕਰਦੇ ਆ ਸਾਨੂੰ ਹਰਾਸਮੈਂਟ ਕਰਦੇ ਆ ਇੰਨੀ ਹਰਾਸਮੈਂਟ ਕਰਦੇ ਆ ਉਹ ਦੇਖੋ ਸਾਡੇ ਬੱਚੇ ਵੀ ਆ ਸਾਥ ਵਿੱਚ ਸਾਥ ਸੋਰੀਆਂ ਦੇ ਟਾਈਮ ਦੇ ਸੀ ਸਾਡੇ ਬੈਠੇ ਹੋਏ ਚੌਥੀ ਪੀੜੀ ਸਾਡੀ ਚਲਦੀ ਪਈ ਹੈ ਹੈਂ ਤੇ ਹੁਣ ਦੱਸੋ ਸਾਨੂੰ ਚੌਥੇ ਦਿਨ ਤੁਸੀਂ ਤੰਗ ਕਰਨ ਆਂਦੇ ਹੋ ਕਿਹੜੇ ਬੇਸ ਤੇ ਆਂਦੇ ਹੋ ਅਸੀਂ ਯਾ ਤੇ ਸਾਡੇ ਕੋਲ ਕੋਈ ਪ੍ਰੂਫ ਨਹੀਂ ਹੈਗੇ ਤੁਸੀਂ ਦੱਸੋ ਵੀ ਅਸੀਂ ਬਿਨਾ ਪ੍ਰੂਫ ਤੇ ਬੈਠੇ ਹੋਏ ਇੱਥੇ ਹੈ ਸਾਡੇ ਬੱਚਿਆਂ ਦੇ ਪ੍ਰੂਫ ਹੈਗੇ ਇੱਥੇ ਹੋਏ ਦੇ ਬੱਚਿਆਂ ਦੇ ਪ੍ਰੂਫ ਹੈ ਪਾਣੀ ਦੇ ਬਿੱਲ ਸਾਡੇ ਸਸ ਸੋਰੇ ਦੇ ਦੰਤ ਸਰਟੀਫਿਕੇਟ ਇੱਥੋਂ ਦੇ ਬਨੇ ਹੋਏ ਆ ਸਾਨੂੰ ਇਹ ਤੇ ਦੱਸੋ ਵੀ ਸਾਡੀ ਗਲਤੀ ਕੀ ਹੈਗੀ ਇੱਥੇ ਰਹਿਣ ਦੀ ਅੱਜ ਖਾਲੀ ਕਰਵਾਣ ਆਏ ਆ ਜੇ ਖਾਲੀ ਕਰਵਾਉਂਦੇ ਤਾਂ ਕੀ ਮਿਲ ਕੀ ਮਲਾਂਗੇ ਅਸੀਂ ਖਾਲੀ ਤੇ ਹੋਣ ਨਹੀਂ ਦੇਣਾ ਭਾਈ ਅਸੀਂ ਧੱਕਾ ਨਹੀਂ ਹੋਣ ਦੇਣਾ ਸਾਨੂੰ ਨਾ ਨਾ ਜੋ ਹੁੰਦਾ ਹੋ ਜਵੇ ਅਸਤੇ ਇਹ ਅਸੀਂ ਮਰਾਂਗੇ ਜਾਂ ਅਸੀਂ ਜੀਵਾਂਗੇ ਬਸ ਮਰਨਾ ਜੀ ਨਾ ਇਦਰੀ ਹੈਗਾ ਅਸੀਂ ਜੋ ਕੋ ਨਾ ਵੀ ਇਹ ਖਾਲੀ ਕਰਦੀ ਹੈ ਖਾਲੀ ਤੇ ਹੀ ਕਰ ਨਹੀਂ ਸਕਦੇ ਆਪਾਂ ਨਹੀਂ ਕਰ ਸਕਦੇ ਬਸ ਐ ਸਾਡੇ ਮਾਂ ਗਈ ਹੈ ਜੀ ਸਾਨੂੰ ਇੱਥੇ ਇੱਥੇ ਰਹਿਣ ਦਿੱਤਾ ਜਾਵੇ ਅਸੀਂ ਨਹੀਂ ਜਾ ਸਕਦੇ ਕਿਤੇ ਵੀ ਇਸ ਬੰਦੀ ਪ੍ਰਸ਼ਾਸਨ ਅਧਿਕਾਰੀਆਂ ਨੇ ਦੱਸਿਆ ਕਿ ਦੇਸ਼ ਦੇ ਹਾਈ ਅਥਾਰਟੀ ਸੁਪਰੀਮ ਕੋਰਟ ਦੇ ਹੁਕਮਾਂ ਦੇ ਚਲਦੇ ਅੱਜ ਬੰਗਲਾ ਨੰਬਰ 19 ਨੂੰ ਖਾਲੀ ਕਰਵਾਉਣ ਦੀ ਕਾਰਵਾਈ ਕੀਤੀ ਜਾ ਰਹੀ ਹੈ ਜਿਸ ਵਿੱਚ ਪੁਲਿਸ ਪ੍ਰਸ਼ਾਸਨ ਅਤੇ ਪ੍ਰਸ਼ਾਸਨਿਕ ਅਮਲਾ ਮੌਜੂਦ ਹੈ ਟੀਮ ਕੋਰਟ ਦਾ ਕਹਿਣਾ ਹੈਗਾ ਕਿ ਇਲੈਗਲ ਪੋਜੀਸ਼ਨ ਹੈਗਾ ਇਹਨੂੰ ਵਕੀਤ ਕਰਵਾਇਆ ਜਾਵੇ ਤੇ ਉਸ ਦੇ ਸਿਲਸਿਲੇ ਦੇ ਵਿੱਚ ਮੈਂ ਡੀਐਸਪੀ ਸਾਹਿਬ ਤਹਿਸੀਲਦਾਰ ਸਾਹਿਬ ਅਸੀਂ ਸਾਰੇ ਆਏ ਹਾਂ ਲੋਕ ਕਹਿੰਦੇ ਕਿ ਨਾਮਰਾ ਆਪਣਾ ਸਰ ਫੋਰਚ ਕੇਸ ਕੀਤਾ ਕੱਲ ਦੀ ਤਰੀਕ ਹੈ ਦੇਖੋ ਸੁਪਰੀਮ ਕੋਰਟ ਜਿਹੜੇ ਹੈਗੇ ਨਾ ਉਹ ਮਤਲਬ that is the highest court of the country ਉਹਨਾਂ ਦਾ ਇਹ ਆਰਡਰ ਹੈਗਾ ਉਹ ਬਾਕੀ ਸਾਰੀ ਕੋਰਟਸ ਨੂੰ ਇਹਨਾਂ ਸੁਪਰਸੀਟ ਕਰਦਾ ਪਰ ਉਹ ਜਿਹੜਾ ਹਾਈ ਕੋਰਟ ਵੱਲੋਂ ਵੀ ਹੈਗਾ ਹਾਈ ਕੋਰਟ ਦਾ ਇਹ ਕਹਿਣਾ ਹੈਗਾ ਜੇ ਅਸੀਂ ਮਤਲਬ ਉਹਨਾਂ ਨੂੰ ਇਹ ਮੈਂਸ਼ਨ ਕਰਨਾ ਹੈਗਾ ਕਿ ਇਸ ਕੇਸ ਦੇ ਵਿੱਚ ਜਿਹੜੀ ਹੁਣ ਪ੍ਰਗਤੀ ਹੈ ਕਿਸ ਸਟੇਜ ਤੇ ਹੈਗੀ ਹੈ ਸਰ ਕਿੰਨਾ ਨੰਬਰ ਇਹ ਬੰਗਲਾ ਜੀ ਆਪਣਾ 19 ਨੰਬਰ ਸਰ ਉਹ ਤਾਂ ਕਹਿੰਦੇ ਕਿ ਨਾ ਆਮਰਾ ਹੋਰ ਹੈ ਕੌਣ ਕਹਿ ਰਿਹਾ ਜਿਹੜੇ ਆਰਮੀ ਵਾਲੇ ਸਾਡੇ ਸਾਹਮਣੇ ਨਹੀਂ ਨਹੀਂ ਉਹ ਤੁਹਾਨੂੰ ਕਨਫਿਊਜ਼ਨ ਹੋ ਰਹੀ ਹੈਗੀ ਹੈ ਸਾਡੇ ਕੋਲ ਕੋਡ ਹੈ ਸਰ ਹੋਰ ਵਿੱਚ ਬੋਲਿਆ ਜੋ ਤੁਸੀਂ ਰੈਵਨਿਊ ਦੇ ਜਾਣਕਾਰੀ ਰੱਖਦੇ ਹੋ ਨਹੀਂ ਨਹੀਂ ਜੀ ਬਣੀਆ ਕੋਰਟ ਕੀਤਾ ਜੋ ਉਹਨਾਂ ਨੇ ਬੋਲਿਆ ਉਹ 19 ਨੰਬਰ ਤੇ ਹੈ ਨਹੀਂ ਨਹੀਂ ਜਿਹੜਾ ਕੁਝ ਬੋਲਦੇ ਹੈਗੇ ਉਹਦੀ ਇੰਟਰਪ੍ਰੀਟੇਸ਼ਨ ਤੁਸੀਂ ਨਹੀਂ ਨਾ ਕਰ ਸਕਦੇ ਅਸੀਂ ਆਪਣੇ ਆਪ ਚ ਪੂਰੇ ਤਰੀਕੇ ਨਾਲ ਅਧਿਕਾਰਿਤ ਹੈਗੇ ਆ ਕਿੰਨੇ ਮਕਾਨ ਸਰ ਇੱਥੇ ਰਹਿੰਦੇ ਆ ਮਕਾਨ ਤਕਰੀਬਨ 28 ਫੈਮਲੀ ਆ ਗੀਆਂ ਥੋੜੇ ਵਿੱਚ ਕੀ ਨਾਮ ਕਿਹਾ ਗਿਆ ਕੋਰਟ ਵੱਲੋਂ ਕੀ ਨਾਮ ਰਖਾਲੀ ਕਰਾਂਗੇ ਸੌਰੀ ਔਰੇ ਵਿੱਚ ਜਿਗਰ ਕੀਤਾ ਗਿਆ ਮਕਾਨ ਇੱਥੇ ਹਗੇ ਜਾਂ ਨਹੀਂ ਹਗੇ ਕੋਰਟ ਦੇ ਆਰਡਰ ਦੇ ਵੀ ਸਿੰਪਲ ਕਿਹਾ ਗਿਆ ਕਿ ਬੰਗਲੋ ਨੰਬਰ 19 ਜਿਹੜਾ ਵਕੇਟ ਕਰਾਇਆ ਜਾਵੇ ਤੇ ਹੁਣ ਖਾਲੀ ਕਰਾਇਆ ਜਾਏਗਾ ਜਾਂ ਨਹੀਂ ਉਹ ਦੇਖ ਰਹੇ ਹੈਗੇ ਬਸ ਆ ਸਮਝਾ ਨਿਊਜ਼ ਲਈ ਅਮਰਸਰ ਤੋਂ ਹਰਜੀਤ ਸਿੰਘ ਗ